ਮਕਾਨ ਸਾਡਾ ਵਿਕ ਗਿਆ ਜੀ, ਸਾਡਾ ਮਕਾਨ ਵਿਕ ਗਿਆ ਜੀ, ਮੈਂ ਕੁਝ ਨਹੀਂ।
ਬਾਪੂ ਜੀ, ਮਕਾਨ ਵਿਕ ਗਿਆ?
ਮਕਾਨ ਵਿਕ ਗਿਆ ਜੀ।
ਰਹਿੰਦੇ ਸੀ ਕਿਰਾਏ ਕਰੂਏ ਤੇ, ਬਸ ਉਹ ਸਮਝ ਲਓ ਜਿਹੜਾ ਬਾਕੀ ਰਹਿੰਦਾ ਖੁੰਦਾ ਸੀ, ਉਹ ਵੀ ਚੱਕ ਕੇ ਲੈ ਗਏ ਸਾਡੇ। ਇਹਨੂੰ ਠੀਕ ਕਰਾਇਆ ਪੂਰੀ।
ਉਸੇ ਮਕਾਨ ਚੋਂ ਡਿੱਗਿਆ ਭਾਜੀ, ਹੋਏ ਕੁਛ ਨਹੀਂ।
Waheguru ji ਕਾ ਖਾਲਸਾ, waheguru ji ਕੀ ਫਤਿਹ। ਸੰਗਤ ਜੀ, ਕਿੱਥੇ ਖੜੇ ਆ ਨਾ, ਤੁਸੀਂ ਹੁਣੇ ਉੱਪਰ ਦੇਖ ਕੇ ਹਟੇ। ਭੈਣੇ, ਦੁਬਾਰਾ ਦਿਖਾਓ ਇੱਕ ਵਾਰੀ ਕਿੱਥੇ ਖੜੇ ਆ। ਲੋਕ ਬਾਰ-ਬਾਰ ਪੁੱਛੀ ਜਾਂਦੇ ਆ, ਪਿੰਡ ਮਦਨਹੇੜੀ, ਜ਼ਿਲ੍ਹਾ ਮੋਹਾਲੀ ਦੇ ਵਿੱਚ ਨਾ, ਇੱਥੇ ਖੜੇ ਆ, ਜਿੱਥੇ ਦੂਰੋਂ ਦੂਰੋਂ ਪੇਸ਼ੈਂਟ ਆ ਰਹੇ, ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਟੁੱਟੀ ਹੁੰਦੀ ਹੈ, ਥੱਲੜੇ ਪਾਸੇ ਨਹੀਂ ਚੱਲਦੇ ਹੁੰਦੇ। ਬੜੇ ਲੋਕ ਪਰੇਸ਼ਾਨ ਹੁੰਦੇ ਆ, ਲੱਖਾਂ ਰੁਪਏ ਲਗਾ ਕੇ ਆਉਂਦੇ ਨੇ, ਭਿਆਨਕ ਭਿਆਨਕ ਬੈੱਡ ਸੋਰ ਹੋਏ ਹੁੰਦੇ ਆ। ਇਹ ਆਲ ਓਵਰ ਇੰਡੀਆ ਕੱਲਾ ਸੈਂਟਰ ਚੱਲਦਾ ਹੈ। ਪਲੀਜ਼ ਸਾਡੇ ਵੀਡੀਓ ਸਾਂਝੇ ਕਰਕੇ ਇਹਨਾਂ ਤੱਕ ਪਹੁੰਚਾਇਆ ਕਰੋ। ਪਰ ਤੁਸੀਂ ਕਿਵੇਂ ਸਾਡੇ ਕੋਲ ਆਏ ਹੋ? ਵੀਡੀਓ ਦੇਖਿਆ ਸੀਗਾ? ਵੀਡੀਓ ਦੇਖ ਕੇ ਸਾਨੂੰ ਫੋਨ ਕੀਤਾ।
ਹਾਂਜੀ।
ਸੰਗਤ ਜੀ, ਤੁਹਾਡੇ ਵੀਡੀਓ ਸ਼ੇਅਰ ਕਰਨੇ ਆਪਣੇ ਆਪ 'ਚ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ ਤਾਂ ਹੀ ਲੋਕੀ ਸਾਡੇ ਤੱਕ ਪਹੁੰਚ ਪਾਉਂਦੇ ਆ। ਪੇਸ਼ੈਂਟ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ। ਭਾਈ ਸਾਹਿਬ, ਆਓ ਇੱਧਰ। ਬੱਚੇ, ਕਿਆ ਨਾਮ ਹੈ ਤੁਹਾਡਾ? ਹਾਂ, ਆਓ, ਅੱਗੇ ਆਓ। ਕੀ ਹੋ ਗਿਆ?
ਦਰਦ ਨਹੀਂ ਚਲੀ ਜਾਂਦੀ।
ਲੱਤਾਂ ਨਹੀਂ ਚੱਲਦੀਆਂ?
ਨਾ ਜੀ, ਮਾੜੀ ਜਿਹੀ ਨਹੀਂ ਚੱਲਦੀ, ਮੈਂ ਬਹੁਤ ਹੋ ਗਿਆ 7-8 ਮਹੀਨੇ ਹੋ ਗਏ ਜੀ।
ਕਿੰਨੇ ਟਾਈਮ ਤੋਂ? ਕਿੰਨਾ ਪੈਸਾ ਲਗਾ ਚੁੱਕੇ ਹੋ?
ਇਹ ਡੈਡੀ ਮੇਰੇ ਨੇ।
ਕਿੰਨਾ ਪੈਸਾ ਲੱਗ ਚੁੱਕਿਆ?
ਮੇਰੇ ਡੈਡੀ ਨੇ 3, 3.5 ਲੱਖ ਰੁਪਏ ਲਾਤਾ ਜੀ ਮੇਰੇ ਘਰ ਦੇ।
ਮਕਾਨ ਵੇਚ ਕੇ ਵੀ ਸਾਰਾ ਲਾਤਾ?
ਇਹ ਸੰਗਲੀ ਪਈ ਹੋਈ ਹੈ ਜੀ।
ਇੱਧਰ ਆਓ ਭੈਣੇ। ਆ ਪੂਰੀ ਆ ਆਪਰੇਸ਼ਨ ਹੋਇਆ।
ਇਹ ਦੇਖੋ ਜੀ ਸਰ ਜੀ, ਇਹ ਜੀ।
ਸੰਗਤ ਜੀ, ਪਲੀਜ਼ ਵੀਡੀਓ ਸ਼ੇਅਰ ਕਰਿਆ ਕਰੋ, ਸਾਂਝੇ ਕਰਿਆ ਕਰੋ, ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤੁਸੀਂ ਵੀਡੀਓ ਸ਼ੇਅਰ ਕਰਦੇ ਹੋ ਤਾਂ ਪੇਸ਼ੈਂਟ ਤੱਕ ਪਹੁੰਚ ਪਾਉਂਦੇ, ਲੱਖਾਂ ਰੁਪਏ ਲੁਟਾ ਕੇ ਆ ਰਹੇ ਹੈ। ਤੁਹਾਨੂੰ ਪਤਾ ਇਲਾਜ ਸਿਰਫ 1 ਲੱਖ ਰੁਪਏ ਦਾ ਸੀਗਾ, ਬੈੱਡ ਸੋਰ ਅਲੱਗ ਹੈ, ਬੱਚਾ ਕਿੰਨਾ ਕੁ ਜ਼ਿਆਦਾ ਪਰੇਸ਼ਾਨ ਹੋਣਾ, ਘਰ-ਬਾਰ ਵਿਕ ਚੁੱਕਿਆ ਹੈ, ਘਰ ਵਿਕ ਗਿਆ। ਹਾਂ।
ਖਤਮ ਹੋ ਗਿਆ ਸਾਰਾ ਕੁਝ, ਜਿਹੜਾ ਬਣਿਆ ਸੀ ਸਾਰਾ ਕੁਝ ਖਤਮ ਹੋ ਗਿਆ ਜੀ। ਕੋਈ ਚੀਜ਼ ਨਹੀਂ ਰਹੀ ਜੀ। ਮੇਰੇ ਡਿੱਗਣ ਕਾਰਨ, ਮੈਂ ਡਿੱਗਾ, ਮੈਂ ਸਾਰੀ ਕਹਾਣੀ ਖਤਮ ਹੋ ਗਈ, ਸਾਰੀ ਕਹਾਣੀ ਖਤਮ ਹੋ ਗਈ ਹੈ ਜੀ।
ਰਿਸ਼ਤੇਦਾਰ ਸਾਥ ਦਿੰਦੇ?
ਨਾ ਜੀ, ਕੋਈ ਦੇਖਣ ਤੱਕ ਨਹੀਂ ਆਉਂਦਾ, ਦੇਖਣ ਦੀ ਆਉਂਦਾ। ਕੀ ਦੱਸਾਂ ਜੀ ਤੁਹਾਨੂੰ।
ਜਿਹੜੇ ਰਿਸ਼ਤੇਦਾਰ ਦੋਸਤ ਕਹਿੰਦੇ ਸੀ ਮਾੜੇ ਟਾਈਮ 'ਚ ਖੜਾਂਗੇ, ਕੋਈ ਨਹੀਂ ਆਂਦਾ?
ਯਾਰ ਦੋਸਤ ਆਏ ਸੀ, ਚਲੇ ਗਏ, ਬਾਕੀ ਰਿਸ਼ਤੇਦਾਰ ਨਹੀਂ ਕੋਈ ਵੀ ਬਣਿਆ।
ਘਰ ਵੇਚ ਕੇ ਲਾਤਾ, ਹਾਂ?
ਹਾਂਜੀ।
ਤਾਂ ਜਿਹਦਾ ਘਰ ਵਿਕਿਆ ਹੋਵੇ ਨਾ, ਜਿਹਦੀ, ਉਹੀ ਜਾਣਦਾ ਨਾ। ਇਹਨਾਂ ਦਾ ਮਾਮਾ ਜੀ ਲੱਗਦੇ ਹੋ?
ਹਾਂਜੀ, ਹਾਂਜੀ।
ਪਹਿਲਾਂ ਭੈਣ ਤੋਂ ਤੁਰਨ ਨੂੰ ਤਿਆਰ ਹੋਈ, ਜੰਮੂ ਤੋਂ ਆਏ ਨੇ ਪੇਸ਼ੈਂਟ, ਹਫ਼ਤਾ 10 ਦਿਨ ਹੋ ਚੁੱਕੇ ਨਾ। ਫਿਰ ਬੜਾ ਬੇਟਾ ਮਨਾ ਕਰ ਗਿਆ।
ਮਨਾ ਕਰ ਗਿਆ।
ਇਹ ਸਾਡੇ ਖੂਨ ਦੇ ਰਿਸ਼ਤੇ ਰਹਿ ਗਏ। ਮੈਂ ਤੁਹਾਨੂੰ ਉੱਪਰ ਲੈ ਕੇ ਚੱਲਦਾ, ਬਾਪੂ ਜੀ ਨੂੰ ਸਿੱਧਾ ਹੀ ਮਿਲਾਨਾ ਹੈ। ਆ ਜਾਓ। ਸੰਗਤ ਜੀ, ਤੁਹਾਡੇ ਸਹਿਯੋਗ ਦੇ ਨਾਲ ਚੱਲਦਾ ਹੈ, ਪਲੀਜ਼ ਨਾਲ ਜੁੜਿਆ ਕਰੋ, ਬਹੁਤ ਜ਼ਰੂਰੀ ਸੇਵਾਵਾਂ ਨੇ।
ਇਹ ਚਾਰ ਮੰਜ਼ਲੀ ਆਸ਼ਰਮ ਚੱਲਦਾ ਹੈ ਪੂਰੇ ਆਲ ਓਵਰ ਇੰਡੀਆ 'ਚ ਇਕੱਲਾ ਸੈਂਟਰ ਹੈ। ਬਹੁਤ ਸਾਰੀ ਸੰਸਥਾਵਾਂ ਚੱਲਦੀਆਂ, ਬਹੁਤ ਵਧੀਆ ਵਧੀਆ ਕਾਰਜ ਕਰ ਰਹੇ ਹੈ, ਬਹੁਤ ਅੱਛੇ ਅੱਛੇ ਇਨਸਾਨੀਅਤ ਦੇ ਕੰਮ ਹੋ ਰਹੇ ਹੈ, ਇਸ 'ਤੇ ਕੋਈ ਦੋ ਰਾਏ ਨਹੀਂ। ਲੇਕਿਨ ਸਾਡੇ ਕੋਲ ਜਿਹੜੇ ਪੇਸ਼ੈਂਟਾਂ ਦੀ ਸੇਵਾ ਚੱਲਦੀ ਹੈ, ਇਹਨਾਂ ਦੇ ਬਹੁਤ ਹੀ ਡੂੰਘੇ ਜ਼ਖਮ ਹੋਏ ਹੁੰਦੇ ਆ ਔਰ ਪੈਰ ਤਾਂ ਕਿਸੇ ਦੇ ਵੀ ਨਹੀਂ ਚੱਲਦੇ, ਬਹੁਤਿਆਂ ਦੇ ਹੱਥ ਵੀ ਨਹੀਂ ਚੱਲਦੇ। ਮੈਂ ਤੁਹਾਨੂੰ ਇੱਕ ਭੈਣ ਨੂੰ ਵੀ ਮਿਲਾਉਂਗਾ। 4 ਸਾਲ, 4 ਸਾਲ ਤੋਂ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ, ਕੱਲੀ ਪਈ ਹੈ, ਹਨਾ। ਪਰ ਸਾਨੂੰ ਇਹ ਹੈ ਕਿ ਉਹਨੂੰ ਇੰਡੀਪੈਂਡੈਂਟ ਕਰਕੇ ਭੇਜਣਾ, ਜ਼ਿੱਦ ਹੈ, ਸੇਵਾ ਕਰਕੇ ਭੇਜਣੀ ਹੈ, ਕੰਪਲੀਟ ਕਰਨੀ ਹੈ। ਉਹਦੀ 6 ਸਾਲ ਦੀ ਬੱਚੀ ਹੈ ਭੈਣ ਦੀ, ਪੂਰੀ ਜ਼ਿੰਦਗੀ ਪਈ ਹੈ। ਅੱਛੀ ਗੱਲ ਇਹ ਹੈ ਕਿ ਸਹੁਰਾ ਪਰਿਵਾਰ ਨਾਲ ਖੜਾ ਉਹਦੇ ਨਾ, ਇਹ ਬੜੀ ਚੰਗੀ ਗੱਲ ਹੈ। waheguru. ਸ਼ੇਰ ਸਿੰਘ, ਥੋੜੀ ਜਗ੍ਹਾ ਦਿਓ ਬਾਈ ਕੋ। ਬਾਪੂ ਜੀ, ਸਹੀ ਸਹੀ ਗੱਲ ਸੇ, ਦੋਨੋਂ ਬੱਚੇ ਮੁੱਕਰ ਗਏ?
ਦੋਨੋਂ ਬਹੁਤ, ਇੱਕ ਤੇ ਘਰੋਂ ਨਹੀਂ ਤਿਆਰ ਹੋਇਆ।
ਹੈਂ?
ਇੱਕ ਤੇ ਘਰੋਂ ਆਉਣ ਨੂੰ ਤਿਆਰ ਨਹੀਂ ਹੋਇਆ।
ਹਾਂ, ਇੱਕ ਹੋਇਆ ਨਹੀਂ ਬੜਾ।
ਦੂਜਾ ਆਇਆ, ਇੱਥੋਂ ਫਰਾਰ ਹੋ ਗਿਆ।
ਉਹ ਇੱਥੋਂ ਭੱਜ ਗਿਆ।
ਆਹੋ, ਗੁੜੀਆ ਨੇ ਫੋਨ ਕੀਤਾ, ਨੱਠ ਗਿਆ ਤੁਸੀਂ ਮੇਰੇ ਤੇ।
ਮੈਂ ਤੁਹਾਡੇ ਭਾਣਜੇ ਨੂੰ ਪੁੱਛ ਰਿਹਾ ਸੀ, ਇਹ ਗਏ ਤਾਂ ਮਰੇ? ਸੱਚ ਸਪਸ਼ਟ ਗੱਲ ਦੱਸਿਓ।
ਨਹੀਂ, ਰਿਐਲਿਟੀ ਗੱਲ ਭਾਈ।
ਘਰੇ ਗਏ ਤਾਂ ਮਰੇ।
ਮਰੇ, ਨਾ ਰੋਟੀ ਖਾਣ ਨੂੰ ਮਿਲਣੀ, ਨਾ ਕੇਅਰ ਮਿਲਣੀ, ਨਾ ਕੁਝ ਮਿਲਣੀ।
ਹਾਂ,
ਮੈਂ ਆਪ ਆਇਆ ਕਿੰਨੇ ਦਿਨ ਦਾ, ਇਸੇ ਕਾਰਨ ਕਿ ਮੈਨੂੰ ਪਤਾ ਹਰ ਦਰਦ ਹਰ ਬੰਦੇ ਨੂੰ ਹੁੰਦਾ, ਤੇ ਜਿਹਦੇ ਧੀਆਂ ਪੁੱਤ ਨਹੀਂ ਬਣੇ, ਅਸੀਂ ਕੀ ਕਰਾਂਗੇ ਬੋਲੋ।
ਇਹ ਸਾਡੇ ਖੂਨ ਦੇ ਰਿਸ਼ਤੇ ਹੋ ਗਏ ਨਾ, ਜਦ ਲੋੜ ਪਈ ਹੈ ਨਾ, ਸਗੇ ਬੱਚੇ ਪਿੱਛੇ ਹਟ ਗਏ, ਛੱਡ ਕੇ ਭਰ ਗਏ। ਬਾਪ ਹੈ ਉਹਨਾਂ ਦਾ ਸਗਾ। ਤੇ ਬੱਚਾ ਛੋਟਾ ਹੁੰਦਾ ਕਿਵੇਂ ਜੰਮਿਆ ਪਾਲਿਆ ਜਾਂਦਾ, ਕਿਵੇਂ ਵੱਡਾ ਕੀਤਾ ਜਾਂਦਾ, ਉਹ ਜਿਹੜੇ ਮਾਪੇ ਹੈ ਨਾ, ਉਹੀ ਜਾਣਦੇ ਨੇ। ਬਾਪੂ ਜੀ, ਮੇਰੇ ਬੋਲ ਕੌੜੇ ਜ਼ਰੂਰ ਲੱਗਦੇ ਹੋਣਗੇ, ਲੇਕਿਨ ਯਕੀਨ ਕਰੋ ਤੁਹਾਡੇ ਆਪ ਦੀ ਜ਼ਿੰਦਗੀ ਲਈ ਵਧੀਆ ਰਹਿਣਾ ਹੈ।
ਚਿੱਟਾ ਭਾਂਦਾ।
ਹਨਾ, ਅਸੀਂ ਇਹਨਾਂ ਨੂੰ ਪਰਮਾਨੈਂਟ ਮੰਨ ਕੇ ਚੱਲੀਏ।
ਹਾਂਜੀ ਭਾਈ।
ਜੇ ਆਪਾਂ ਬਾਪੂ ਜੀ ਨੂੰ ਪਰਮਾਨੈਂਟ ਮੰਨ ਕੇ ਚੱਲੀਏ ਤਾਂ ਇੱਥੇ ਜਿਨ੍ਹਾਂ ਦੀ ਕਿਸੇ ਦੀ ਵੀ ਲੱਤਾਂ ਨਹੀਂ ਚੱਲਦੀਆਂ, ਪੈਰ ਨਾ, ਬਹੁਤਿਆਂ ਦੇ ਹੱਥ ਵੀ ਨਹੀਂ ਚੱਲਦੇ, ਉਹਨਾਂ ਦੀ ਮਿਲਾ ਕੇ ਬਹੁਤ ਜ਼ਿਆਦਾ ਪੇਸ਼ੈਂਟ ਹੋਈ ਜਾ ਰਹੇ ਹੈ, ਲੋਡ ਵਧੀ ਜਾ ਰਿਹਾ ਹੈ। ਹਾਂ ਸ਼ੇਰ ਸਿੰਘ, ਠੀਕ ਹੋ?
ਹਾਂਜੀ ਭਾਈ।
ਠੀਕ ਹੋ ਬੀਬੀ ਜੀ? ਹਾਂ, ਬਹੁਤ ਸ਼ੁਕਰ। ਤੇ ਬੀਬੀ ਜੀ ਦਾ ਵੀਡੀਓ ਦੇਖਿਆ ਜੀ, ਬਹੁਤ ਸਾਰੇ ਬੀਬੀ ਨੇ ਤੁਹਾਡਾ ਵੀਡੀਓ ਦੇਖ ਕੇ ਫੋਨ ਕਰ ਰਹੇ, ਕਿਆ ਹੋ ਗਿਆ?
ਦੁੱਖ ਲੱਗਿਆ ਜੀ, ਅੱਜ ਬੱਚੇ ਪਾਲ ਕੇ ਇੱਕ ਬਾਪ ਬੈਠਾ ਏਦਾਂ। ਦੁੱਖ ਲੱਗਿਆ ਸੁਣ ਕੇ ਗੱਲਾਂ ਤੁਹਾਡੀਆਂ। ਅੱਜ ਮਾਂ ਬਾਪ ਪਾਲਦੇ ਆ ਜਾਗ ਕੇ ਜੀ, ਪਾਲਦਾ ਬਹੁਤ ਔਖਾ ਪਾਲਦਾ, ਆਪਣੀਆਂ ਆਸਾਂ ਮੁਰਾਦਾਂ ਰੱਖਦਾ ਉਹਨਾਂ ਪਰ ਵੀ ਕਿਸ ਬੜਾ ਹੋਊਗਾ ਮੈਨੂੰ ਸੁੱਖ ਦਊਗਾ।
ਬੱਚਾ ਜਦ ਛੋਟਾ ਹੁੰਦਾ ਕਿਵੇਂ ਮਾਂ-ਬਾਪ ਪਾਲਦੇ ਆ ਨਾ, ਦਿਨ ਰਾਤ ਜਾਗ ਜਾਗ ਕੇ ਨਾ,
ਅੱਜ ਦੇਖ ਲਓ ਇੱਕ ਬਾਪ ਲਾਚਾਰ ਪਿਆ ਹੋਵੇ, ਕਿਹਦੇ ਸਹਾਰੇ ਪਿਆ, ਸਾਰੀ ਉਮਰ ਦੀ ਕਮਾਈ ਕਰਕੇ ਅੱਜ ਕੁਛ ਵੀ ਨਹੀਂ ਹੈਗਾ। ਕੀ ਹੁੰਦਾ, ਇੱਕ ਪੂੰਜੀ ਹੁੰਦੀ ਹੈ ਧੀ ਪੁੱਤ, ਅੱਜ ਧੀ ਪੁੱਤ ਸਾਥ ਨਹੀਂ ਦੇ ਰਹੇ।
ਬੜਾ ਦੁੱਖ ਹੁੰਦਾ ਸੱਚੀ ਹੈ ਨਾ।
ਕਈ ਵਾਰ ਬੋਲਣ ਨੂੰ ਕੁਝ ਨਹੀਂ ਆਉਂਦਾ, ਬਲ ਮੈਂ ਹੁਣ ਤੇ ਉਹ ਇਹੀ ਗੱਲ ਕਰ ਰਿਹਾ ਸੀ ਕਿ ਚਲੋ ਸ਼ੁਕਰ ਹੈ ਸਹੁਰਾ ਪਰਿਵਾਰ ਨਾਲ ਖੜਾ ਹੈ, ਇਹ ਬਹੁਤ ਚੰਗੀ ਗੱਲ ਹੈ।
ਹਾਂ, ਸਹੀ।
ਇਹ ਘੱਟ ਦੇਖਣ ਨੂੰ ਮਿਲਦਾ ਆਪਾਂ ਨੂੰ, ਹਨਾ?
ਹਾਂਜੀ, ਬਹੁਤ ਘੱਟ। ਸਹੁਰਾ ਪਰਿਵਾਰ ਵੀ ਕਹਿੰਦਾ ਮਾਂ ਬਾਪ ਦੇ ਸਿਰ ਤੇ ਲੱਦ ਦਿੰਦਾ ਵੀ ਲੈ ਜਾਓ, ਲੈ ਜਾਓ ਤੁਸੀਂ ਸਾਂਭੋ, ਤੁਹਾਡੀ ਕੁੜੀ ਆ।
ਲੈ ਜਾਓ, ਹਨਾ? ਹਾਂ, ਹਸਬੈਂਡ ਨਾਲ ਖੜਾ, ਸਹੁਰਾ ਪਰਿਵਾਰ ਨਾਲ ਖੜਾ, ਬਹੁਤ ਚੰਗੀ ਗੱਲ। 6 ਸਾਲ ਹੋ ਗਏ, ਹੁਣ ਤਾਂ ਨਾਲ ਹੀ ਖੜਾ ਹੈ, ਬੜੀ ਚੰਗੀ ਗੱਲ ਹੈ, ਹਨਾ?
ਸਹੀ ਹੈ।
ਇੱਕ ਉਹ ਵੀ ਰਿਸ਼ਤੇ ਹੈ, ਇੱਕ ਆ ਵੀ ਰਿਸ਼ਤੇ ਹੈ, ਹਨਾ?
ਹਾਂ, ਦੇਖੋ ਉਹਨਾਂ ਨੇ ਖੁਦ ਪਾਲ ਕੇ ਹੱਥੀਂ, ਇਹ ਇੱਕ ਬਗਾਨੇ ਘਰ ਕਹਿੰਦੇ ਨਹੀਂ ਚਲੀ ਗਈ, ਉਹ ਵੀ ਬਸ ਸੰਭਾਲ ਰਹੇ ਹੈ।
ਜੀ। ਡਾਕਟਰ ਸਾਹਿਬ, ਜ਼ਿੱਦ ਫੜ ਕੇ ਚੱਲਣਾ ਹੈ, ਭੈਣ ਨੂੰ ਇੰਡੀਪੈਂਡੈਂਟ ਕਰਨਾ, ਠੀਕ ਹੈ? ਬਹੁਤ ਪੂਰੀ ਉਮਰ ਪਈ ਹੈ ਹਲੇ, ਹਨਾ? ਆਇਓ ਮੇਰੇ ਨਾਲ ਆਇਓ ਇੱਕ ਮਿੰਟ। ਭੈਣੇ, ਕਿਆ ਨਾਮ ਸੀ, ਕਿੱਥੋਂ ਸੀਗੇ?
ਮੈਤੇ ਤੋਂ, ਅੰਮ੍ਰਿਤਸਰ।
ਹੈਂ? ਮੈਂ ਤਾਂ ਅੰਮ੍ਰਿਤਸਰ ਤੋਂ ਹਾਂ। ਮੈਨੂੰ ਡਾਕਟਰ ਸਾਹਿਬ ਥੋੜ੍ਹੀ ਦੇਰ ਪਹਿਲਾਂ ਇੱਕ ਸਵਾਲ ਪੁੱਛ ਰਹੇ ਸੀ, ਕਿੰਨੇ ਕੁ ਜਦ ਆਏ ਸੀ ਔਰ ਹੁਣ ਤੱਕ ਕਿੰਨੇ ਦਿਨ ਹੋ ਗਏ ਤੁਹਾਨੂੰ ਆਏ ਹੋਏ?
ਮੈਨੂੰ 5 ਦਿਨ ਹੋ ਗਏ।
5 ਦਿਨ ਹੋਏ ਹੈ। ਕਿੰਨਾ ਕੁ ਫਰਕ ਆ ਗਿਆ?
ਪਹਿਲੇ ਮੇਰੇ ਲੱਤਾਂ ਨੂੰ ਹੱਥ ਏਦਾਂ ਤੇ ਮੈਂ ਕਦੀ ਵੀ ਨਹੀਂ ਸੀ ਪੈ ਸਕਦੀ। ਮੇਰੀ
ਅੱਛਾ, ਇਹ ਜੋ ਆਪਾਂ ਲੱਤਾਂ ਦੇਖ ਰਹੇ ਦੋਨੋਂ ਫੋਲਡ ਸੀ ਉਸ ਪੂਰੀ ਫੋਲਡ ਸੀ ਹੈ,
ਪੂਰੀ ਫੋਲਡ ਸੀਗੀ ਜੀ, ਪੂਰੀ ਫੋਲਡ ਸੀ, ਪੂਰੀ ਸਟਿਫ ਸੀਗੀ।
ਬੋਡੀ ਇੰਨੀ ਜ਼ਿਆਦਾ ਟਾਈਟ ਹੁੰਦੀ ਸੀ ਨਾ ਕਿ ਬਹੁਤ ਜ਼ਿਆਦਾ, ਇੱਦਾਂ ਮੈਂ ਕਦੀ ਵੀ ਨਹੀਂ ਸੀ ਪੈ ਸਕਦੀ। ਮੈਨੂੰ ਇੱਕ ਜਣਾ ਚਾਹੀਦਾ ਹੁੰਦਾ ਸੀ ਮੇਰੀਆਂ ਲੱਤਾਂ ਫੜਨ ਵਾਸਤੇ, ਪਰ ਮੈਨੂੰ ਘੰਟੇ ਤੋਂ ਉੱਤੇ ਹੋ ਗਿਆ ਮੈਂ ਇੱਦਾਂ ਹੀ ਪਈ ਹੋਈ।
ਆਰਾਮ ਨਾਲ ਆ।
ਹਾਂਜੀ, ਕੋਈ ਮੈਨੂੰ ਨਹੀਂ ਹੈਗੀ। ਮੈਂ ਇਹ ਸੋਚਦੀ ਵੀ ਜੇ ਮੈਨੂੰ 5 ਦਿਨਾਂ 'ਚ ਇੰਨਾ ਫਰਕ ਪੈ ਸਕਦਾ ਤਾਂ ਮੇਰੇ 'ਤੇ waheguru ਮਿਹਰ ਨਾ ਕਰਨਗੇ।
ਬਿਲਕੁਲ ਹੋਏਗੀ ਭੈਣੇ, ਗੁਰੂ ਸਾਹਿਬ ਨੂੰ ਧਿਆ ਕੇ ਚੱਲਾਂਗੇ, ਹੈ ਨਾ, ਸੇਵਾ ਸਹਿਯੋਗ ਲੈ ਕੇ ਚੱਲਾਂਗੇ, ਉਹਨਾਂ ਦਾ ਓਟ ਆਸਰਾ ਲੈ ਕੇ ਚੱਲਾਂਗੇ।
ਹਾਂਜੀ।
ਮਿਹਨਤ ਤੁਹਾਡੀ ਹੈ, ਡਾਕਟਰ ਸਾਹਿਬ ਦੀ ਸੁਪਰਵਿਜ਼ਨ ਚੱਲਣਾ ਸਾਰਾ ਕੁਝ।
ਹਾਂਜੀ।
ਮੈਂ ਗਲਤ ਤਾਂ ਨਹੀਂ ਕਹਿ ਰਿਹਾ?
ਨਹੀਂ ਜੀ, ਕਿਰਪਾ ਤਾਂ ਉਹਨੇ ਹੀ ਕਰਨੀ ਹੈ ਜੀ, ਆਪਾਂ ਤਾਂ ਸਿਰਫ ਇੱਕ ਆਸਰਾ ਬਣ ਸਕਦੇ ਹਾਂ ਜਿਹਨਾਂ ਲਈ।
ਹਾਂਜੀ ਜੀ
ਠੀਕ ਹੈ, ਕੋਸ਼ਿਸ਼ ਕਰਾਂਗੇ ਜੀ ਪੂਰੀ, ਜਿੰਨਾ ਹੋ ਸਕਦਾ ਹੈ ਉਸ ਤੋਂ ਵੱਧ ਕਰਾਂਗੇ ਜੀ। ਬਸ ਸਾਥ ਇਹਨਾਂ ਦਾ ਚਾਹੀਦਾ ਜੀ, ਇਹ ਵੀ ਰਹਿਣ, ਇਹ ਵੀ ਮਿੱਥ
ਜੀ ਭਾਈ।
ਬਾਕੀ ਮੈਂ
ਕੇ, ਕਿਉਂਕਿ ਇਹ ਤਾਂ ਇੱਕ ਤਪੱਸਿਆ ਜੀ, ਇਹ ਜਿੰਨਾ ਕਰਨਗੇ ਉਨਾ ਹੀ ਨਿਖਰਦੇ ਜਾਣਗੇ।
ਹਾਂ ਭੈਣੇ, ਕੀ ਕਹਿ ਰਹੇ ਹੋ?
ਡਰ ਜਾਂਦੀ ਹਾਂ ਕਿਉਂਕਿ ਮੇਰੇ ਨਾਲ ਪਹਿਲੇ ਬਹੁਤ ਮਾੜਾ ਹੋ ਚੁੱਕਿਆ, ਬਹੁਤ ਜ਼ਿਆਦਾ ਮਾੜਾ ਹੋ ਚੁੱਕਿਆ।
ਕਿਵੇਂ?
ਆਈਜ਼ ਦੀ ਰੋਸ਼ਨੀ ਹੋਈ ਹੈ, ਉਹ ਵੀ ਗਲਤੀ ਕਾਰਨ ਮੇਰੀ ਰੋਸ਼ਨੀ ਗਈ ਹੈ। ਲੱਤਾਂ ਖੜੀਆਂ, ਉਹ ਵੀ ਗਲਤੀ ਕਾਰਨ ਖੜੀਆਂ। ਮੈਂ ਡਰ ਜਾਂਦੀ ਹਾਂ। ਹੁਣ ਆਹ ਪਾਈਪ ਹੈ, ਮੈਨੂੰ ਇਹ ਤੋਂ ਬਹੁਤ ਡਰ ਲੱਗਦਾ ਹੈ ਕਿ ਕਹਿੰਦੇ ਨਾ ਚੁੱਕਣ ਲੱਗਿਆ ਵੀ ਚੀਕ ਵੱਜ ਜਾਂਦੀ ਹੈ।
ਕਿਹੜੀ ਪਾਈਪ ਹੈ? ਹਾਂ,
ਇਹ ਜਦੋਂ ਚੱਕਦੇ ਫਿਰ ਮੇਰੇ ਦਰਦ ਹੁੰਦੀ ਆ ਪਾਈਪ ਦੇ ਢਿੱਡ ਵਿੱਚ, ਫਿਰ ਮੈਂ ਡਰ ਜਾਂਦੀ ਹਾਂ। ਬਾਕੀ ਮੈਨੂੰ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ।
ਹਿੰਮਤ ਕਰੋਗੇ, ਸਾਡਾ ਸਾਥ ਦਓਗੇ?
ਪੂਰਾ ਪੂਰਾ ਮੈਂ ਠੀਕ ਹੋਣਾ ਹੈ।
ਬਿਲਕੁਲ, ਆਪਣੀ ਬੇਟੀ ਲਈ ਹੋਣਾ ਹੈ, ਠੀਕ ਹੈ।
ਹਾਂਜੀ।
ਮੈਂ ਬੀਬੀ ਜੀ ਨਾਲ ਇਹੀ ਗੱਲ ਕਰਦਾ ਸੀ, ਮੈਂ ਕਿਹਾ ਕਿੰਨੀ ਵਧੀਆ ਗੱਲ ਹੈ, ਸਹੁਰਾ ਪਰਿਵਾਰ ਨਾਲ ਖੜਾ ਤੁਹਾਡੇ, ਹੈ ਨਾ, ਹਸਬੈਂਡ ਤੁਹਾਡੇ ਨਾਲ ਖੜੇ ਆ, ਬੜੀ ਚੰਗੀ ਗੱਲ ਹੈ।
ਮੈਨੂੰ ਮੇਰੇ ਪੇਕਿਆਂ ਦੀ ਸਪੋਰਟ ਨਹੀਂ ਹੈਗੀ, ਪਰ ਮੈਨੂੰ ਵੀ ਬੜਿਆਂ ਜਾਣਿਆਂ ਨੇ ਕਿਹਾ ਕਿ ਤੁਸੀਂ ਕਿੰਨਾ ਕੁ ਚਿਰ ਇੱਦਾਂ ਕਰੋਗੇ?
ਅੱਛਾ,
ਕਹਿੰਦੇ ਕੋਈ ਨਹੀਂ, ਜਿੰਨਾ ਚਿਰ ਸੇਵਾ ਲਿਖੀ ਆ ਅਸੀਂ ਕਰ ਲਾਂਗੇ, ਪਰ ਅਸੀਂ ਕਹਿੰਦੇ ਤੁਸੀਂ ਛੱਡ ਆਓ ਉਹਦੇ ਘਰੇ, ਪਰ ਨਹੀਂ ਛੱਡ ਕੇ ਆਉਂਦੇ। ਉਹ ਕਹਿੰਦੇ ਕਿ ਮੇਰੀ ਬੇਟੀ ਕੱਲ੍ਹ ਨੂੰ ਵੱਡੀ ਹੋ ਕੇ ਮੈਨੂੰ ਕੀ ਕਹੇਗੀ ਵੀ ਮੇਰੀ ਮਾਂ ਨੂੰ ਛੱਡ ਆਏ।
ਕੀ ਬਾਤ ਹੈ। ਇਹ ਤੁਹਾਡੇ ਹਸਬੈਂਡ ਬੋਲਦੇ ਆ, ਬੜੀ ਚੰਗੀ ਗੱਲ ਹੈ, ਬਹੁਤ ਬਹੁਤ ਵਧੀਆ ਗੱਲ ਹੈ।
ਉਹ ਕਹਿੰਦੇ ਆ ਕੋਈ ਨਹੀਂ, ਜਿੰਨਾ ਚਿਰ waheguru ਨੇ ਸੇਵਾ ਲਿਖੀ ਹੈ ਕਰ ਲਾਂਗੇ।
Waheguru ji, ਜਿੱਥੇ ਖੂਨ ਦੇ ਸਗੇ ਰਿਸ਼ਤੇ ਪਾਣੀ ਹੋ ਜਾਂਦੇ ਨਾ, ਦੂਜੇ ਪਾਸੇ ਇਹ ਵੀ ਦੇਖਣ ਨੂੰ ਮਿਲਦਾ। ਸੋ ਦੁਨੀਆ ਭਲਾਈ ਤੇ ਹੀ ਟਿਕੀ ਹੈ, ਆਸ ਤੇ ਹੀ ਟਿਕੀ ਹੈ। ਸੋ ਬਹੁਤ ਸ਼ੁਕਰ ਹੈ ਇੱਦਾਂ ਦੇ ਪਰਿਵਾਰ ਵੀ ਹੈਗੇ ਕਿ ਨਹੀਂ ਬੀਬੀ ਜੀ?
ਹਾਂਜੀ।
ਹਨਾ, ਸਹੁਰਾ ਪਰਿਵਾਰ, ਹਸਬੈਂਡ ਕਹਿੰਦਾ ਕਿ ਮੈਂ ਤਾਂ ਨਾਲ ਹੀ ਰੱਖਣਾ ਹੈ ਨਾ।
ਹਾਂਜੀ, ਦੇਖ ਲਓ ਤੁਸੀਂ ਵੀ ਕਿੰਨਾ ਇੱਦਾਂ ਦੇ ਵੀ ਪਿਆਰ ਕਰਨੇ ਵਾਲੇ ਵੀ ਹੈਗੇ ਆ।
ਇੱਦਾਂ ਵੀ ਹੈਗੇ ਆ ਨਾ।
ਸੇਵਾ ਕਹਿੰਦੇ ਜਿੰਨੀ ਸਾਡੇ ਹੋਈ ਅਸੀਂ ਕਰਾਂਗੇ।
ਜੀ waheguru.
ਤੇ ਇਹ ਤੇ ਵਿਸ਼ਵਾਸ ਹੈਗਾ, ਫਿਰ ਉਹ ਠੀਕ ਵੀ ਹੋਣਗੇ।
ਠੀਕ ਵੀ ਹੋਣਗੇ ਜੀ।
ਪਰਿਵਾਰ ਕਿੰਨੀ ਤੇ ਜੇ ਨਾਲ ਸਾਥ, ਸਾਥ ਹੈ ਜ਼ਰੂਰੀ। ਇਦਾਂ ਦੇ ਮਰੀਜ਼ਾਂ ਨੂੰ ਸਾਥ ਜ਼ਰੂਰੀ।
ਸਾਹ ਜ਼ਰੂਰੀ ਹੈ ਜੀ, ਪਿਆਰ, ਹੌਸਲਾ ਹਨਾ।
ਔਰ ਹਾਂ, ਪਿਆਰ, ਹਾਂ, ਘਰ ਦਾ ਪਰਿਵਾਰ ਸਾਥ ਦੇਣਾ।
ਉਹ ਗੁਰੂ ਸਾਹਿਬ ਨੇ ਥਾਪੜਾ ਦੇ ਕੇ ਤੋਰੇ ਸੀ ਨੰਦੇੜ ਸਾਹਿਬ ਤੋਂ, ਤਾਂ ਕਿੱਡੀ ਬੜੀ ਜਿੱਤ ਕਰ ਲਈ ਹੈ ਨਾ।
ਹਾਂਜੀ, ਸਹੀ ਗੱਲ।
ਬਹੁਤ ਬਹੁਤ ਵੱਡਾ ਫਰਕ ਪੈਂਦਾ ਹੈ। ਸੰਗਤ ਜੀ, ਨਾਲ ਜੁੜੇ ਰਹੋ। ਇਸ ਤਰ੍ਹਾਂ ਦੇ ਬਹੁਤ ਸਾਰੇ ਪਰਿਵਾਰਾਂ ਦੀ ਪੇਸ਼ੈਂਟ ਦੀ ਸੇਵਾ ਨਾਲ ਇਕੱਠੇ ਹੋ ਕੇ ਸੰਗਤ ਰੂਪ 'ਚ ਚੱਲਦੀ ਹੈ। ਪਿਛਲੇ ਆਹ ਉੱਪਰਲੇ ਫਲੋਰ ਬਣ ਰਹੇ ਨੇ, ਸੰਗਤ ਰੂਪ 'ਚ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਹੀ ਬਣਦੇ ਆ ਹਨਾ। ਇਹ ਸਾਰੀ ਸੇਵਾਵਾਂ ਕਿੱਥੇ ਚੱਲਦੀਆਂ, ਲੋਕ ਸਾਨੂੰ ਬਾਰ-ਬਾਰ ਬਹੁਤ ਜ਼ਿਆਦਾ ਫੋਨ ਕਰਦੇ ਆ। ਪਲੀਜ਼ ਤੁਸੀਂ ਵੀਡੀਓ ਸਾਂਝੇ ਕਰਕੇ ਪੇਸ਼ੈਂਟਾਂ ਤੱਕ ਜ਼ਰੂਰ ਪਹੁੰਚਾਓ। ਜਦ ਇਸ ਵੀਡੀਓ ਪੇਸ਼ੈਂਟਸ ਤੱਕ ਪਹੁੰਚਦੇ ਆ ਨਾ, ਤਾਂ ਬਹੁਤ ਜ਼ਿਆਦਾ ਔਰ ਬਹੁਤ ਵੱਡਾ ਹੌਸਲਾ ਮਿਲਦਾ ਨਾ। ਤੁਹਾਨੂੰ ਬੇਨਤੀਆਂ ਨੇ, ਪਲੀਜ਼ ਵੀਡੀਓ ਜ਼ਰੂਰ ਸਾਂਝੇ ਕਰਿਓ। ਕਿੱਥੇ ਖੜੇ ਆ? ਪਿੰਡ ਮਦਨਹੇੜੀ, ਖਰੜ ਦੇ ਨੇੜੇ ਆ, ਜ਼ਿਲ੍ਹਾ ਮੋਹਾਲੀ ਦੇ ਵਿੱਚ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। Waheguru ji ਕਾ ਖਾਲਸਾ, waheguru ji ਕੀ ਫਤਿਹ।